ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਮਲੇਰਕੋਟਲੇ ਤੇ ਤੁਹਾਨੂੰ ਦਿਖਾਵਾਂਗੇ ਮਲੇਰਕੋਟਲੇ ਦੀ ਵੀਡੀਓ। ਤੇ ਬਾਕੀ ਜਿਹੜਾ ਅੱਜ ਆਪਾਂ ਆਹ ਸੂਟ ਪਾਇਆ ਤੇ ਤਕਰੀਬਨ 35 ਸਾਲ ਪੁਰਾਣਾ ਹੈ, ਮੰਮੀ ਦੀ ਸਰਗੀ ਦਾ ਸੀਗਾ ਤੇ ਆਊਟਫਿਟ ਆਪਾਂ ਰੈਡੀ ਕਰ ਲਈ ਆ। ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਕਿੱਦਾਂ ਲੱਗਿਆ, ਕਿਉਂਕਿ ਮੁੜ ਮੁੜ ਉਹੀ ਕੱਪੜਾ ਆਈ ਜਾਂਦਾ ਜੀ। ਤੇ ਚਲੋ ਮਿਲਦੇ ਆ ਹੁਣ ਤੁਹਾਨੂੰ ਅੱਗੇ ਮਲੇਰਕੋਟਲੇ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਮਲੇਰਕੋਟਲੇ sunday ਸੇਲ ਦੇ ਵਿੱਚ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਕੀ ਕੁਝ ਆ। ਚੱਲਦੇ ਆ ਆਪਾਂ ਅੱਗੇ। ਲਓ ਜੀ, ਜਿਵੇਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਆਹ ਵਾਲੀਆਂ ਜੁੱਤੀਆਂ ਪਈਆਂ ਨੇ ਤੇ ਇਦਾਂ ਦੀ ਜੁੱਤੀ ਵੀ ਤੁਹਾਨੂੰ। ਕੀ ਰੇਂਜ ਆ ਵੀਰੇ ਇਹਨਾਂ ਦੀ?
ਆਹ 100-100 ਦੀ ਰੇਂਜ ਆ, 150।
ਠੀਕ ਹੈ। ਤੇ ਆਹ ਵਾਲੀ ਚੱਪਲ ਤੁਹਾਨੂੰ 100-100 ਦੀ ਰੇਂਜ ਦੇ ਵਿੱਚ ਮਿਲ ਜੂ ਤੇ ਆਹ ਵਾਲੀ ਜੁੱਤੀ ਤੁਹਾਨੂੰ 150 ਦੀ ਰੇਂਜ ਦੇ ਵਿੱਚ ਇੱਥੋਂ ਮਿਲ ਜੂਗੀ ਜੀ। ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਗੋਲਡਨ ਵਰਕ ਵਗੈਰਾ, ਓਨਲੀ 150 ਦੇ ਵਿੱਚ। ਤੇ ਉੱਥੇ ਆ ਬੱਚਿਆਂ ਦੇ ਕੱਪੜੇ ਪਏ ਨੇ 100-100 ਦੇ ਵਿੱਚ ਜੀ, ਤੁਹਾਨੂੰ ਸੂਟ ਵਗੈਰਾ ਮਿਲ ਜਾਣਗੇ। ਬਾਕੀ ਆ ਚੂੜੀਆਂ ਵਗੈਰਾ ਵੀ ਇੱਥੋਂ ਤੁਹਾਨੂੰ ਦਰਜਨ ਦੇ ਹਿਸਾਬ ਨਾਲ ਮਿਲ ਜਾਣਗੀਆਂ। ਬਾਕੀ ਜੇ ਤੁਸੀਂ ਬੁਟੀਕ ਲਈ ਵੱਡੀਆਂ ਰੀਲਾਂ ਲੈਣੀਆਂ ਨੇ ਤਾਂ ਤੁਹਾਨੂੰ ਉਹ ਵੀ ਇੱਥੋਂ ਮਿਲ ਜਾਣਗੀਆਂ। ਕਿਵੇਂ ਲਗਾਈਆਂ ਰੀਲਾਂ ਜੀ? 250 ਰੁਪਏ ਕਿਲੋ। ਤੇ 250 ਰੁਪਏ ਕਿਲੋ ਦੇ ਹਿਸਾਬ ਨਾਲ ਇੱਥੇ ਤੁਹਾਨੂੰ ਜਿਹੜੀਆਂ ਰੀਲਾਂ ਨੇ ਉਹ ਮਿਲ ਜਾਣਗੀਆਂ। ਬਾਕੀ ਆਹ ਵੇਖੋ, ਜਿਵੇਂ ਬੱਚਿਆਂ ਵਗੈਰਾ ਦੇ ਛੋਟੇ ਛੋਟੇ ਕੱਪੜੇ ਤੁਹਾਨੂੰ ਇੱਥੋਂ ਮਿਲ ਜਾਣਗੇ। ਬਾਕੀ ਹੁਣ ਚੱਲਦੇ ਹਾਂ ਅੱਗੇ ਆਪਾਂ ਤੇ ਅੱਗੇ ਚੱਲ ਕੇ ਦੇਖਦੇ ਹਾਂ। ਪਹਿਲਾਂ ਇੱਕ ਸਾਈਡ ਦੀ ਕਵਰ ਕਰਦੇ ਹਾਂ, ਫਿਰ ਅਗਲੀ ਸਾਈਡ ਦੀ ਕਵਰ ਕਰਾਂਗੇ। ਤੇ ਜਿਵੇਂ ਆਹ ਸੂਟ ਵਗੈਰਾ ਇੱਥੋਂ ਤੁਹਾਨੂੰ ਮਿਲ ਜਾਣਗੇ। ਕੀ ਰੇਂਜ 'ਚ ਨੇ ਇਹ ਸੂਟ ਜੀ? 250-250 ਰੁਪਏ ਦੇ ਇਦਾਂ ਤੁਹਾਨੂੰ ਵਰਕ ਵਾਲੇ ਕੱਢੇ ਹੋਏ ਸੂਟ ਇੱਥੋਂ ਮਿਲ ਜਾਣਗੇ ਜੀ, ਜਿਵੇਂ ਕਈ ਵਿਆਹ ਸ਼ਾਦੀਆਂ 'ਚ ਆਪਾਂ ਲੈਣ ਦੇਣ ਲਈ ਦੇਣਾ ਹੁੰਦਾ। ਬਾਕੀ ਆ ਬੱਚਿਆਂ ਦੀਆਂ ਲੋਅਰਾਂ 100-100 ਟੀ-ਸ਼ਰਟਾਂ ਤੇ ਆਹ ਵਾਲੀਆਂ ਸ਼ਰਟਾਂ ਲੋਅਰਾਂ ਵੀ ਤੁਹਾਨੂੰ ਇੱਥੋਂ ਮਿਲ ਜਾਣਗੀਆਂ, ਉਹ ਵੀ 200-250 ਦੀ ਰੇਂਜ ਦੇ ਵਿੱਚ। ਬਾਕੀ ਜੇ ਤੁਸੀਂ ਕੋਈ ਇਦਾਂ ਦਾ ਸਮਾਨ ਲੈਣਾ ਕਾਸਮੈਟਿਕ ਦਾ, ਉਹ ਵੀ ਇੱਥੋਂ ਤੁਹਾਨੂੰ ਮਿਲ ਜੂਗਾ ਅਲੱਗ-ਅਲੱਗ ਰੇਂਜ ਦੇ ਵਿੱਚ। ਬਾਕੀ ਉੱਥੇ ਤੁਸੀਂ ਲਹਿੰਗੇ ਵਗੈਰਾ ਦੇ, ਕੀ ਰੇਂਜ ਆ ਲਹਿੰਗਿਆਂ ਦੀ? 1000 ਰੁਪਏ ਦੇ ਵਿੱਚ ਤੁਹਾਨੂੰ ਇਦਾਂ ਦਾ ਲਹਿੰਗਾ ਵਗੈਰਾ ਵੀ ਇੱਥੋਂ ਮਿਲ ਜਾਣਗੇ। ਦੇਖ ਸਕਦੇ ਹੋ ਤੁਸੀਂ ਕਲਰ ਡਿਜ਼ਾਈਨ। ਬਾਕੀ ਇੱਥੇ ਤੁਹਾਨੂੰ ਪਲਾਸਟਿਕ ਦਾ ਸਮਾਨ ਵੀ 20-20 ਦੀਆਂ ਸਮਾਨ ਇਹ ਸਾਰਾ ਮਿਲ ਜੂਗਾ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਕਾਟਨ ਦੇ ਸੂਟ ਵਗੈਰਾ ਵੀ ਇੱਥੇ ਤੁਹਾਨੂੰ ਮਿਲ ਜਾਣਗੇ। ਤੇ ਵੀਰੇ, ਕੀ ਰੇਂਜ 'ਚ ਨੇ ਆ ਸੂਟ? 250-250 ਰੁਪਏ ਦੇ ਵਿੱਚ ਇੱਥੇ ਤੁਹਾਨੂੰ ਮਿਲ ਜਾਣਗੇ। ਦੇਖੋ, ਜੇ ਤੁਸੀਂ ਥੋੜੇ ਵਰਕ ਵਗੈਰਾ ਵਾਲੇ ਵੀ ਲੈਣੇ ਨੇ, 250-250 ਦੀ ਰੇਂਜ ਦੇ ਵਿੱਚ ਇੱਥੋਂ ਮਿਲ ਜਾਣਗੇ। ਬਾਕੀ ਇੱਥੋਂ ਆ ਚੱਪਲਾਂ ਵਗੈਰਾ 100-100 ਦੇ ਵਿੱਚ, ਆ ਸਲੀਪਰ 100-100 'ਚ ਤੇ ਇਦਾਂ ਜੁੱਤੀਆਂ 150-150 ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਵਰਕ ਵਾਲੀਆਂ। ਤੇ ਆ ਵੀ ਫਿਰ ਚੱਪਲਾਂ ਵਗੈਰਾ ਆ ਗਈਆਂ ਅੱਗੇ ਵੀ 150-150 ਰੁਪਏ ਦੀ ਜੁੱਤੀ, ਪੰਜਾਬੀ ਜੁੱਤੀਆਂ ਤੇ ਚੱਪਲਾਂ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ।
ਤੇ ਆ ਫੇਰ ਲੋਅਰਾਂ ਵਗੈਰਾ ਆ ਗਈਆਂ ਬੱਚਿਆਂ ਦੀਆਂ। ਕੀ ਰੇਂਜ ਹੈ ਵੀਰੇ ਇਹਨਾਂ ਦੀ? ਕਿੰਨੇ ਦੀ?
150।
ਓਕੇ, 150-150 ਰੁਪਏ ਦੀ ਲੋਅਰ ਤੇ ਪਜਾਮਾ 100 ਰੁਪਏ ਦੇ ਵਿੱਚ ਤੁਹਾਨੂੰ ਇੱਥੋਂ ਮਿਲ ਜੂਗਾ ਜੀ। ਬਾਕੀ ਆ ਚੂੜੀਆਂ ਵਗੈਰਾ ਦੀ ਹਜੇ ਲੱਗਦੀ ਹੋਈ। ਕੀ ਰੇਂਜ 'ਚ ਨੇ ਇਹ? ਓਕੇ, ਜਿਵੇਂ ਇਦਾਂ ਦੇ ਚੂੜੇ ਵਗੈਰਾ ਤੁਹਾਨੂੰ ਇੱਥੇ 100 ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਣਗੇ। ਕਲਰ ਡਿਜ਼ਾਈਨ ਬਹੁਤ ਨੇ ਇਹਨਾਂ ਕੋਲੇ। ਤੇ ਬਾਕੀ ਆ ਦੁਪੱਟੇ ਵਗੈਰਾ ਕਾਟਨ ਦੇ ਤੇ ਬਰਤਨ ਹੋ ਗਏ, ਜਿਵੇਂ ਇੱਥੋਂ ਭਾਂਡੇ ਵਗੈਰਾ 100-100 ਦੀ ਰੇਂਜ ਦੇ ਵਿੱਚ। ਬਾਕੀ ਆ ਪਲਾਸਟਿਕ ਦਾ ਸਮਾਨ ਸਾਰਾ ਮਿਲ ਜੂਗਾ ਤੁਹਾਨੂੰ। ਬਾਕੀ ਹਜੇ ਆ ਲੱਗਦੀਆਂ ਹੋਈਆਂ, ਇੱਥੋਂ ਲਾਈਨਿੰਗ ਵਗੈਰਾ ਵੀ ਤੁਹਾਨੂੰ ਮਿਲ ਜੂਗੀ। ਬਾਕੀ ਜਿਵੇਂ ਤੁਸੀਂ ਦੇਖ ਸਕਦੇ, ਵੀਰੇ ਕੀ ਰੇਂਜ 'ਚ ਨੇ ਸੂਟ?
250-250 ਦੇ ਨੇ
ਆ ਸਾਰੇ ਕਾਟਨ ਦੇ ਸੂਟ ਤੁਹਾਨੂੰ 250-250 ਦੀ ਰੇਂਜ ਦੇ ਵਿੱਚ ਮਿਲ ਜਾਣਗੇ। ਤੇ ਦੁਪੱਟੇ?
ਇਹ ਦੁਪੱਟੇ 150 ਦੇ ਦੋ ਹੈ।
ਤੇ ਦੁਪੱਟੇ 150 ਦੇ ਦੋ ਤੁਹਾਨੂੰ ਇੱਥੋਂ ਮਿਲ ਜਾਣਗੇ 250-250 ਦੀ ਰੇਂਜ ਦੇ ਵਿੱਚ।
ਦਾ ਸਾਈਜ਼।
ਇਦਾਂ ਦੇ ਸਾਈਜ਼ ਦੇ ਦੁਪੱਟੇ ਹੋਣਗੇ, ਦੇਖ ਸਕਦੇ ਹੋ ਤੁਸੀਂ। ਵਧੀਆ ਸਾਈਜ਼ ਦੇ ਦੁਪੱਟੇ, ਪੂਰਾ 2 ਮੀਟਰ ਦਾ ਦੁਪੱਟਾ ਤੁਹਾਨੂੰ 150 ਦੇ ਦੋ ਤੇ ਇਹਦੇ ਵਿੱਚ ਕਲਰ ਡਿਜ਼ਾਈਨ ਬਹੁਤ ਨੇ।
ਪੂਰਾ 2 ਮੀਟਰ ਦਾ ਸਾਈਜ਼ ਹੈ। ਰੰਗ ਡਿਜ਼ਾਈਨ ਬਹੁਤ ਨੇ। ਇਹ 150 ਦੇ ਦੋ ਹੈ ਤੇ ਵੱਡੇ ਸਾਈਜ਼ 100-100 ਰੁਪਏ ਦੇ।
ਆ ਵੱਡੇ ਸਾਈਜ਼, ਜੇ ਇਦੋਂ ਵੀ ਵੱਡਾ ਤੁਸੀਂ 2.5 ਮੀਟਰ ਦਾ ਲੈਣਾ ਤਾਂ ਉਹ 100-100 ਦੇ ਵਿੱਚ।
ਇੱਧਰ ਦੁਪੱਟੇ ਆ ਗਏ।
ਤੇ ਬਾਕੀ ਇੱਕਣਾ ਪੀਸ ਤੁਹਾਨੂੰ 100-100 ਰੁਪਏ ਦੇ ਵਿੱਚ ਮਿਲ ਜਾਣਗੇ। ਬਾਕੀ ਬੈੱਡ ਸ਼ੀਟ ਵਗੈਰਾ ਵੀ ਹੈਗੀਆਂ ਨੇ ਇੱਥੇ, ਉਹ ਵੀ 200-200 ਦੀ ਰੇਂਜ ਦੇ ਵਿੱਚ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਬਾਕੀ ਜੇ ਤੁਸੀਂ ਬੱਚਿਆਂ ਦੇ ਖਿਡੌਣੇ ਵਗੈਰਾ ਲੈਣੇ ਨੇ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਕੋਈ ਵੀ ਲੱਕੜ ਦਾ ਸਮਾਨ ਲੈਣਾ, ਉਹ ਵੀ ਤੁਹਾਨੂੰ ਮਿਲ ਜੂਗਾ ਜੀ। ਅਲੱਗ-ਅਲੱਗ ਰੇਂਜ ਆ ਸਭ ਦੀ ਆ। ਬੱਚਿਆਂ ਦੇ ਖਿਡੌਣੇ 50 ਰੁਪਏ ਤੋਂ ਸਟਾਰਟ ਹੋ ਜਾਂਦੇ ਨੇ। ਬਾਕੀ ਆ ਬੱਚਿਆਂ ਦੇ ਕੱਪੜੇ ਵਗੈਰਾ ਜੀ। ਬਾਕੀ ਜਿਵੇਂ ਜੈਂਟਸ ਪੈਂਟਾਂ ਵਗੈਰਾ 200-200 ਦੀ ਰੇਂਜ ਦੇ ਵਿੱਚ। ਬਾਕੀ ਆ ਸੂਟ ਵਗੈਰਾ ਜਿੱਥੇ ਲਾਉਂਦੇ ਹੋ। ਬਾਕੀ ਇੱਦਾਂ ਘਰ ਦੀ ਡੈਕੋਰੇਸ਼ਨ ਲਈ ਜੇ ਤੁਸੀਂ ਸਮਾਨ ਲੈਣਾ ਵੀ ਤੁਹਾਨੂੰ ਇੱਥੋਂ ਮਿਲ ਜੂਗਾ, ਜਿਨ੍ਹਾਂ ਦੀ ਕਿ ਅਲੱਗ-ਅਲੱਗ ਰੇਂਜ ਆ। ਤੇ ਇੱਥੇ ਕੋਈ ਹੈ ਨਹੀਂ, ਹੁਣ ਆਪਾਂ ਰੇਂਜ ਕਿਤੋਂ ਪੁੱਛੀਏ। ਬਾਕੀ ਆ ਜੀਨਸ ਵਗੈਰਾ ਵੀ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਅਲੱਗ-ਅਲੱਗ ਰੇਂਜ ਦੇ ਵਿੱਚ ਜੀ। ਤੇ ਬਾਕੀ ਪਲੇਨ ਫੈਬਰਿਕ ਤਾਂ ਇੱਥੋਂ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ। ਜਾਰਜੱਟ ਦਾ ਸੂਟ ਤੁਹਾਨੂੰ 200 ਰੁਪਏ ਦੇ ਵਿੱਚ ਮਿਲ ਜੂਗਾ। ਬਾਕੀ ਆ ਕੱਟ ਪੀਸ ਵੀ ਇੱਥੇ ਤੁਹਾਨੂੰ ਮਿਲ ਜਾਣਗੇ। ਕੀ ਰੇਂਜ ਹੈ ਵੀਰੇ ਇਹਨਾਂ ਦੀ?
40 ਰੁਪਏ ਮੀਟਰ ਜੀ।
40 ਰੁਪਏ ਮੀਟਰ ਦੇ ਵਿੱਚ। ਤੇ ਆ ਜਿਹੜੇ ਟੋਟੇ ਆ ਇਹ?
ਸਾਰੇ
ਓਕੇ, 40 ਰੁਪਏ ਮੀਟਰ ਦੇ ਹਿਸਾਬ ਨਾਲ ਇੱਥੋਂ ਤੁਹਾਨੂੰ ਮਿਲ ਜੂਗਾ। ਦੇਖੋ ਜਿਵੇਂ ਆਹ ਵਰਕ ਵਾਲਾ ਵੀ ਤੁਹਾਨੂੰ 40 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇੱਥੋਂ ਮਿਲ ਜੂਗਾ ਜੀ। ਵਧੀਆ ਫੈਬਰਿਕ। ਬਾਕੀ ਬੱਚਿਆਂ ਦੀਆਂ ਜੁੱਤੀਆਂ ਵਗੈਰਾ ਵੀ ਮਿਲ ਜਾਣਗੀਆਂ। ਵੀਰੇ ਕੀ ਰੇਂਜ 'ਚ ਨੇ? ਤੇ ਜਿਵੇਂ ਬੱਚਿਆਂ ਦੇ 100 ਰੁਪਏ ਸੈਂਡਲ, ਸਾਰੀਆਂ 100-100 ਰੁਪਏ ਦੇ ਵਿੱਚ ਆ ਜੁੱਤੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ, ਪਲਾਸਟਿਕ ਦਾ ਹਰੇਕ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ ਤੇ ਬਾਕੀ ਆਹ ਬਰਤਨ ਵਗੈਰਾ ਵੀ ਮਿਲ ਜਾਣਗੇ ਇੱਥੇ। ਵੀਰੇ ਕੀ ਰੇਂਜ 'ਚ ਨੇ ਇਹ? 150, 200 ਤੁਹਾਨੂੰ ਮਿਲ ਜਾਊਗਾ ਇੱਥੋਂ ਅਲੱਗ। ਬਾਕੀ ਆ ਫੇਰ ਦੁਪੱਟੇ ਆ ਗਏ, ਇਦਾਂ ਦੇ ਦੁਪੱਟੇ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ, ਜਿਵੇਂ ਉਹ ਵਾਲਾ ਤੁਸੀਂ ਦੇਖ ਸਕਦੇ ਹੋ ਸਾਈਜ਼। ਵੀਰੇ ਕੀ ਰੇਂਜ ਆ ਦੁਪੱਟਿਆਂ ਦੀ?
ਓਕੇ, ਜਿਵੇਂ ਆ 200 ਦੇ ਦੁਪੱਟੇ ਹੋ ਗਏ ਤੇ 150 ਦੇ ਦੋ, ਬਾਕੀ ਆ 250-250 ਰੁਪਏ ਦੇ ਸੂਟ ਤੁਸੀਂ ਦੇਖ ਸਕਦੇ ਹੋ, ਸਾਰੇ 250-250 ਦੀ ਰੇਂਜ ਦੇ ਵਿੱਚ ਨੇ। ਬਾਕੀ ਆਹ ਵਾਲੀਆਂ ਚੀਜ਼ਾਂ ਵੀ ਇੱਥੋਂ ਤੁਹਾਨੂੰ ਮਿਲ ਜਾਣਗੀਆਂ ਅਲੱਗ-ਅਲੱਗ ਰੇਂਜ ਦੇ ਵਿੱਚ। ਲਿਪਸਟਿਕਾਂ ਵਗੈਰਾ ਵੀ, ਜਿਵੇਂ ਇੱਥੋਂ ਤੁਹਾਨੂੰ ਪਰਸ ਵਗੈਰਾ ਵੀ ਮਿਲ ਜਾਣਗੇ। ਵੀਰੇ, ਕੀ ਰੇਂਜ ਤੋਂ ਸਟਾਰਟ ਨੇ ਪਰਸ?
ਅਲੱਗ ਅਲੱਗ ਰੇਂਜ ਹੈ ਵੀਰੇ, 200, 250।
ਓਕੇ, ਜਿਵੇਂ ਇੱਥੋਂ 200, 250 ਦੀ ਰੇਂਜ ਤੋਂ ਤੁਹਾਨੂੰ ਪਰਸ ਵਗੈਰਾ ਇੱਥੋਂ ਮਿਲ ਜਾਣਗੇ। ਜਿਵੇਂ ਕਿੱਟ ਵਗੈਰਾ, ਜਿਵੇਂ ਆ ਬੈੱਡ ਸ਼ੀਟ 200-200 ਰੁਪਏ ਦੀ ਰੇਂਜ ਤੋਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਜੀ। ਤੇ ਫਿਰ ਆ ਬੱਚਿਆਂ ਦੇ ਕੱਪੜੇ ਆ ਗਏ, ਸਾਰਿਆਂ ਦੀ ਅਲੱਗ-ਅਲੱਗ ਰੇਂਜ ਹੈ ਇਹਨਾਂ ਦੀ ਵੀ, ਤੁਸੀਂ ਦੇਖ ਸਕਦੇ ਹੋ। ਕਲਰ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ ਇੱਥੇ। ਜਿਵੇਂ ਇੱਥੋਂ ਕੈਪ ਵਗੈਰਾ ਵੀ ਤੁਹਾਨੂੰ ਮਿਲ ਜਾਣਗੀਆਂ। ਤੇ ਬਾਕੀ ਇੱਧਰ ਫੇਰ ਸਾਰੇ ਆਹ ਕੱਟ ਪੀਸ ਨੇ, ਜਿਵੇਂ ਕਈਆਂ ਨੂੰ ਕੁਛ ਚੀਜ਼ ਕੱਪੜਾ ਫੈਬਰਿਕ ਚਾਹੀਦਾ ਹੁੰਦਾ ਹੈ ਨਾ, ਨਾਲ ਦਾ ਮੈਚ ਕਰਦਾ, ਤੇ ਇੱਥੋਂ ਤੁਹਾਨੂੰ ਆਹ ਮਿਲ ਜੂਗਾ। ਇੱਦਾਂ ਟੋਟੇ ਇਹਨਾਂ ਨੇ ਸਿੱਟੇ ਹੁੰਦੇ ਨੇ ਤੇ ਤੁਸੀਂ ਇਹਨਾਂ ਵਿੱਚੋਂ ਛਾਂਟ ਕੇ ਲੈ ਸਕਦੇ ਹੋ। ਤੇ ਇਹ ਵੀ ਮਾਰਕੀਟ ਬਹੁਤ ਵੱਡੀ ਆ ਅੱਗੇ ਤੱਕ ਆ। ਤੇ ਇੱਥੇ ਤੁਹਾਨੂੰ ਅਲੱਗ-ਅਲੱਗ ਰੇਂਜ ਦੇ ਵਿੱਚ ਕੋਈ 100 ਰੁਪਏ ਦਾ ਪੀਸ, ਕੋਈ 40 ਰੁਪਏ ਦਾ ਪੀਸ, ਕੋਈ 10 ਰੁਪਏ ਦਾ ਪੀਸ ਵੀ ਇਹਦੇ ਵਿੱਚ ਹੈਗੇ ਨੇ ਜੀ। ਤੇ ਸਾਰਾ ਫੋਲ ਕੇ ਅਲੱਗ-ਅਲੱਗ ਉਹਦੇ ਵਿੱਚ ਦੇਖਣਾ ਪੈਣਾ ਆਪਾਂ ਨੂੰ। ਤੇ ਆਪਾਂ ਨੇ ਜਸਟ ਵੀਡੀਓ ਹੀ ਬਣਾਉਣੀ ਆ ਹੁਣ ਅੱਜ, ਇੰਨਾ ਫੋਲ ਕੇ ਦੇਖਣਾ ਨਹੀਂ। ਜਿਵੇਂ ਆਹ ਸੂਟ ਵਗੈਰਾ ਵੀ ਇੱਥੇ ਪਏ ਨੇ ਤੇ ਤੁਹਾਨੂੰ ਇਹ ਵੀ ਮਿਲ ਜਾਣਗੇ। ਤੇ ਜਿਵੇਂ ਇਹਨਾਂ ਵੀਰੇ ਦੁਪੱਟੇ ਨੇ ਆ, ਕੀ ਰੇਂਜ 'ਚ ਨੇ? ਓਕੇ, ਜਿਵੇਂ ਚਨੌਨ ਦਾ ਦੁਪੱਟਾ ਇੱਥੇ ਤੁਹਾਨੂੰ 20 ਰੁਪਏ ਮੀਟਰ ਦੇ ਹਿਸਾਬ ਨਾਲ ਮਿਲ ਜੂਗਾ ਜੀ। ਬਾਕੀ ਦੇਖੋ, ਜਿਵੇਂ ਆਹ ਵੀ ਅਲੱਗ-ਅਲੱਗ ਰੇਂਜ ਦੇ ਵਿੱਚ ਇੱਥੇ ਤੁਹਾਨੂੰ ਮਿਲ ਜਾਣਗੇ, ਕੋਈ 20 ਰੁਪਏ ਮੀਟਰ, ਕੋਈ ਇੱਦਾਂ, ਕੋਈ ਆਹ ਵਾਲੀਆਂ ਲੈਸ ਵਗੈਰਾ ਵੀ ਇੱਥੋਂ ਤੁਹਾਨੂੰ ਮਿਲ ਜਾਣਗੀਆਂ ਜੀ। ਇਹਨਾਂ ਦੀ ਵੀ ਅਲੱਗ-ਅਲੱਗ ਰੇਂਜ ਆ। ਉਹ ਨੈੱਟ ਦੇ ਵਰਕ ਹੋਏ ਵੀ ਪਏ ਨੇ ਇੱਥੇ, ਫੇਰ ਵਾਈਟ ਫੈਬਰਿਕ ਪਿਆ, ਕੋਈ 40 ਰੁਪਏ ਮੀਟਰ, ਕੋਈ ਅਲੱਗ-ਅਲੱਗ ਰੇਂਜ ਦੇ ਵਿੱਚ ਸਭ ਤੁਹਾਨੂੰ ਇੱਥੋਂ ਮਿਲ ਜਾਣਗੇ। ਬਹੁਤ ਵੱਡੀ ਮਾਰਕੀਟ ਲੱਗੀ ਹੋਈ ਹੈ ਸਾਰੇ ਇੱਦਾਂ ਕੱਟ ਪੀਸਾਂ ਦੀ ਉਹ। ਨਾ ਦੇਖੋ, ਆ ਵੀ ਪੀਸ ਪਏ ਨੇ ਅਲੱਗ-ਅਲੱਗ ਰੇਂਜ ਦੇ ਵਿੱਚ। ਆਹ ਵਾਲੇ ਕੀ ਰੇਂਜ ਚ ਲਾਏ ਨੇ? ਆ ਵੀ ਤੁਹਾਨੂੰ 20 ਰੁਪਏ ਮੀਟਰ ਦੇ ਹਿਸਾਬ ਨਾਲ ਇੱਥੋਂ ਮਿਲ ਜੂਗਾ। ਉਹ ਵੀ 100 ਕੁ ਰੁਪਏ ਦਾ ਸੂਟ ਤੁਹਾਡਾ ਬਣ ਸਕਦਾ ਜੀ, ਪਰ ਛਾਂਟ ਕੇ ਲੈਣਾ ਪੈਣਾ। ਤੇ ਆ ਵੀ ਅਲੱਗ ਇੱਥੋਂ 20 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲ ਜੂਗਾ। ਤੇ ਸਭ ਅਲੱਗ-ਅਲੱਗ ਪ੍ਰਾਈਸ ਨੇ। ਇੱਧਰ ਨੂੰ ਵੀ ਬਹੁਤ ਵੱਡੀ ਮਾਰਕੀਟ ਹੈ ਇਹ। ਤੁਹਾਨੂੰ ਪੀਸ ਯਾਨੀ ਕਿ ਜੇ ਕੋਈ ਤੁਹਾਨੂੰ ਕੁਛ ਕੁੜਤੀ ਵਗੈਰਾ ਲਈ ਕੁਛ ਚਾਹੀਦਾ ਤਾਂ ਸਾਰਾ ਮਿਲ ਜੂਗਾ। ਇਹ ਵੀ ਅਲੱਗ-ਅਲੱਗ ਰੇਂਜ ਦੇ ਹਿਸਾਬ ਨਾਲ ਤੁਹਾਨੂੰ ਮਿਲ ਜੂਗਾ। ਬਾਕੀ ਤੁਸੀਂ ਦੇਖ ਸਕਦੇ ਹੋ।
ਕੀ ਰੇਟ ਦੱਸਿਆ ਬਾਈ?
ਬਾਕੀ ਜਿਵੇਂ ਆ 200-200 ਰੁਪਏ ਦਾ ਸੂਟ ਤੁਹਾਨੂੰ ਇੱਥੋਂ ਮਿਲ ਜੂਗਾ ਜੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਤੇ ਬਿਲਕੁਲ ਕਾਟਨ ਦਾ।
ਮਿਣ ਕੇ ਦੇਖ ਲਓ ਜੀ, ਕੋਈ ਐਸੇ ਇਹ ਤੁਹਾਨੂੰ ਕੁੜਤੀ ਦੇ ਨਹੀਂ ਉਹ ਦੱਸਦਾ ਜੀ, ਮੈਂ ਤੁਹਾਡੇ ਕੁੜਤੀ ਦੇ ਪੈਸੇ ਲੈ ਰਿਹਾ, ਉਹ ਵਾਧਾ ਲਾਸਾ ਹੁੰਦਾ ਆ।
ਕੁੜਤੀ ਦਾ ਫੈਬਰਿਕ 100 ਦਾ ਤੇ 200-200 ਰੁਪਏ ਦਾ ਸੂਟ ਦਾ ਮਿਲ ਜੂਗਾ ਤੁਹਾਨੂੰ। ਤੇ ਬਾਕੀ ਉਹ ਦੇਖ ਲਓ ਤੁਸੀਂ ਕਿੰਨੇ ਪਏ ਨੇ, ਤੁਹਾਨੂੰ ਮੀਟਰ ਦੇ ਹਿਸਾਬ ਨਾਲ ਮਿਲੂਗਾ ਇੱਥੇ। ਬਾਕੀ ਉਹ ਵਾਲੇ ਸੂਟ ਵੀ ਪਏ ਨੇ ਇੱਥੇ ਜੀ ਅਲੱਗ-ਅਲੱਗ ਰੇਂਜ ਦੇ ਵਿੱਚ।
100 ਦਾ, 250 ਦਾ ਐਵੇਂ ਸੂਟ ਦੇਈਦਾ ਆਪਾਂ। ਆ ਲਓ, ਆਹ ਕੁੜਤੀ ਹੈ, ਸਿਰਫ 100 ਰੁਪਏ ਦੀ ਕੁੜਤੀ ਆ। ਲੋ ਦੇਖੋ ਵਰਕ ਹੋਈ ਹੋਈ।
100 ਰੁਪਏ 'ਚ ਤੁਹਾਨੂੰ ਆਹ ਮਿਲ ਜੂਗੀ।
ਜੀ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ।
ਮੈਂ ਪੀਸ ਪੂਰੇ ਦਾ ਹਿਸਾਬ ਦਾ।
ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਇਹਨਾਂ ਕੋਲੇ ਵੀ, ਦੇਖ ਸਕਦੇ ਹੋ ਤੁਸੀਂ। 200 ਦਾ, 250 ਦਾ ਸੂਟ, ਬਾਕੀ ਤੁਹਾਨੂੰ ਮੀਟਰ ਦੇ ਹਿਸਾਬ ਨਾਲ ਵੀ ਮਿਲ ਜੂਗਾ। ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਵਾਲੇ ਸੂਟ ਵੀ ਹਾਂ, ਇਹਦੀ ਜਿਵੇਂ ਜੈਂਟਸ ਸ਼ਰਟ ਵੀ।
ਆ ਜਿਵੇਂ ਜੈਂਟਸ ਸ਼ਰਟ ਵੀ ਤਿਆਰ ਹੋ ਸਕਦੀ ਹੈ ਨਾ।
ਚੱਕੀ ਮਾੜਾ ਇਹਨੂੰ ਪੀਸ ਨੂੰ ਉੱਪਰ। ਕੱਪੜਾ ਬਹੁਤ ਵਧੀਆ, ਜਿਵੇਂ ਕਿਸੇ ਨੇ ਜੈਂਟਸ ਸ਼ਰਟ ਹਾਂ ਲੈ ਕੇ ਸਟਿਚ ਕਰਵਾਉਣੀ ਹੋਵੇ ਨਾ, ਉਹ ਚੀਜ਼ ਵੀ ਕਰਵਾ ਸਕਦੇ ਆ।
ਕੱਪੜਾ ਬਹੁਤ ਵਧੀਆ।
200 ਦੇ ਵਿੱਚ ਕੋਈ ਮਾੜੀ ਨਹੀਂ ਹੈਗੀ ਜੀ, 200-200, 250-250 ਦੀ ਰੇਂਜ ਦੇ ਵਿੱਚ। ਤੇ ਬਾਕੀ ਦੇਖ ਸਕਦੇ ਹੋ ਜਿਵੇਂ ਤੁਸੀਂ ਕਿੰਨਾ ਪਿਆ। ਬਾਕੀ ਜੋਰਜੱਟ ਵੀ ਤੁਹਾਨੂੰ ਇੱਥੋਂ ਮਿਲ ਜੂਗੀ ਜੀ, ਜਿਵੇਂ ਦਾ ਮਰਜ਼ੀ ਤੁਸੀਂ ਜੋਰਜੱਟ ਦਾ ਕਲਰ ਵਗੈਰਾ ਲੈ ਲਵੋ।
ਵੀਰੇ, ਉਹ ਟੋਟਿਆਂ ਦੀ ਹੈ, ਥਾਨਾਂ ਵਾਲਾ ਰੇਟ ਨਹੀਂ ਫਿਰ। ਬਾਅਦ ਚੋਂ ਆਏਂਗੀ, ਇੰਨੇ ਦਾ ਨਹੀਂ ਲੱਗਣਾ ਵੀਰੇ, ਯਾਦ ਰੱਖੀ।
ਆਹ ਕੱਪੜੇ ਦਾ ਕੀ ਰੇਟ ਹੈ ਜੀ?
ਵੀਰੇ, ਐਕਸਪੋਰਟ ਦਾ ਹੀ ਮਾਲ ਹੈ ਜੀ। ਇਹਦੇ 'ਚ ਪਲੇਨ ਲਾਈਨਾਂ ਵਾਲਾ ਐਵੇਂ ਨਿਕਲਦਾ, ਇਹਦਾ ਪੁੱਠਾ ਪਾਸਾ। ਲਓ, ਪ੍ਰਿੰਟ ਚੈੱਕ ਕਰੋ ਤੁਸੀਂ, ਚਾਹੇ ਮਰਜ਼ੀ ਆ ਲਓ। ਮੇਰੀ ਦੁਕਾਨ ਤੇ ਵੀ ਵਿਜ਼ਿਟ ਕਰੋ, ਚਾਹੇ ਮਰਜ਼ੀ ਆ ਲਓ, ਚੈੱਕ ਕਰੋ ਤੁਸੀਂ ਪ੍ਰਿੰਟ ਇੱਕ ਤੋਂ ਇੱਕ ਆ ਲਓ।
ਇੱਕ ਤੋਂ ਇੱਕ ਵਧੀਆ ਪ੍ਰਿੰਟ ਜੀ।
ਆ ਲਓ, ਆ ਲਓ, ਆ ਲਓ।
ਤੇ ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ।
ਆ ਲਓ। ਇੱਕ ਤੋਂ ਇੱਕ ਡਿਜ਼ਾਈਨ, ਜਿਹੜੇ ਮਰਜ਼ੀ ਆ ਲਓ।
ਜਿਵੇਂ ਇਦਾਂ ਦੀ ਜੈਂਟਸ ਸ਼ਰਟ ਵੀ ਤਿਆਰ ਕਰਵਾ ਸਕਦੇ ਹੋ 200, 250 ਦਾ ਸੂਟ।
200 ਦਾ, 250 ਦਾ ਸੂਟ। ਵੀਰੇ ਖੜ ਜਾ ਇੱਕ ਮਿੰਟ, ਵੀਡੀਓ ਬਣ ਰਹੀ ਹੈ ਬੀਬੀ, ਖੜ ਜਾ ਇੱਕ ਮਿੰਟ।
ਬਾਕੀ ਤੁਸੀਂ ਇਹਨਾਂ ਦੀ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਹੀਰਾ ਕਲੌਥ ਹਾਊਸ, ਮਲੇਰਕੋਟਲਾ ਮਿਊਨਸੀਪਲ ਕਮੇਟੀ ਕੋਲ ਇਹਨਾਂ ਦੀ ਸ਼ਾਪ ਆ।
ਦੇਖ ਲੈ ਜਿੰਨਾ ਮਿੰਚ ਹੋਊਗਾ ਮੈਂ ਦੇਖ ਕੇ ਦੱਸ ਦੂੰ, ਜੇ 2 ਮੀਟਰ ਹੋਇਆ ਉਹ ਇੰਨੇ ਦਾ ਹੀ ਬਣੇਗਾ।
ਤੇ ਅਲੱਗ-ਅਲੱਗ ਰੇਂਜ ਦੇਖੋ ਕਿੰਨੇ ਵਧੀਆ ਵਧੀਆ ਪ੍ਰਿੰਟ ਨੇ। ਐਨ ਪਿਓਰ ਕਾਟਨ ਦੇ ਵਿੱਚ ਆ, ਕੱਪੜੇ ਦੀ ਗਾਰੰਟੀ ਆ, ਐਕਸਪੋਰਟ ਵਗੈਰਾ ਵਾਲੇ ਕੱਪੜੇ ਨੇ ਇਹ।
ਬਾਜੀ, ਇਹ ਐਕਸਪੋਰਟ ਵਾਲੇ ਨੇ ਕੱਪੜੇ।
ਬਾਕੀ ਦੇਖ ਸਕਦੇ ਹੋ ਤੁਸੀਂ ਕਿਸ ਹਿਸਾਬ ਨਾਲ। ਬਾਕੀ ਦੇਖ ਸਕਦੇ ਹੋ ਕਿੰਨੇ ਪੀਸ ਪਏ ਨੇ। ਜਿਵੇਂ ਆਹ ਵਾਲਾ ਵੀ ਫਰਾਕਾਂ ਲਈ ਫੈਬਰਿਕ ਕਾਫੀ ਚੱਲ ਰਿਹਾ। ਜਿਵੇਂ ਆਹ ਵਾਲੀਆਂ ਤੁਹਾਨੂੰ ਇੱਥੋਂ ਫਰਾਕਾਂ ਵਗੈਰਾ, ਪਜਾਮੇ ਵਗੈਰਾ, ਸਕਰਟਾਂ ਵੀ ਇੱਦਾਂ ਮਿਲ ਜਾਣਗੀਆਂ। ਇੱਦਾਂ ਸਕਰਟਾਂ ਬਣੀਆਂ ਬਣਾਈਆਂ ਵੀ ਮਿਲ ਜਾਣਗੀਆਂ ਇੱਥੇ ਤੁਹਾਨੂੰ, ਜਿਵੇਂ ਤੁਸੀਂ ਲੈਣੀਆਂ ਨੇ।
ਸਿਮਰਨ ਤਾਂ ਆ ਗਈ ਆ ਮੈਨੂੰ ਲੱਗਦਾ ਆਪਣੀ ਉਹ ਵੀਡੀਓ।
ਆਹ ਵੀ ਸਾਰੇ ਕੱਟ ਪੀਸ ਪਏ ਨੇ ਇੱਥੇ, ਤੁਹਾਨੂੰ ਬਹੁਤ ਕਲਰ ਡਿਜ਼ਾਈਨ ਵਗੈਰਾ ਮਿਲ ਜਾਣਗੇ। ਮਤਲਬ ਜੇ ਤੁਹਾਨੂੰ ਕਿਸੇ ਲਈ ਕੁੜਤੀ ਨਾਲ ਸਲਵਾਰ ਵਗੈਰਾ ਚਾਹੀਦੀ ਆ ਤਾਂ ਤੁਹਾਨੂੰ ਆਹ ਮਾਰਕੀਟ ਦੇ ਵਿੱਚੋਂ ਮਿਲ ਜਾਊਗੀ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੇ ਐਨ ਵਧੀਆ। ਤੇ ਇੱਥੇ ਵੀ ਸਾਰੇ ਆਹ ਤੇ ਆ ਵਰਕ ਵਾਲੇ ਵੀ ਸੂਟ ਪਏ ਨੇ। ਜਿਵੇਂ ਤੁਸੀਂ ਵਾਈਟ ਦੇ ਵਿੱਚ ਤਾਂ ਬਹੁਤ ਹੀ ਇੱਥੇ ਉਹ ਮਿਲ ਜੂ। ਤੇ ਤੁਹਾਨੂੰ ਜਿਵੇਂ ਇੱਦਾਂ ਤੁਸੀਂ ਕੁੜਤੀ ਵਗੈਰਾ ਬਣਾਉਣੀ ਆ, ਵਰਕ ਵਾਲੀਆਂ ਚੀਜ਼ਾਂ ਵੀ ਇੱਥੇ ਪਈਆਂ ਨੇ। ਇਹਨਾਂ ਦੀ ਵੀ ਸਾਰਿਆਂ ਦੀ ਅਲੱਗ-ਅਲੱਗ ਰੇਂਜ ਆ। ਤੇ ਚਿਕਨ ਦੇ ਵਿੱਚ ਵੀ ਵਾਈਟ ਤੁਹਾਨੂੰ ਇੱਥੋਂ ਮਿਲ ਜੂਗਾ ਜੀ। ਦੇਖੋ ਸੋਹਣੇ ਸੋਹਣੇ। ਬਾਕੀ ਆ ਲੈਸਾਂ ਵਗੈਰਾ ਵੀ ਤੁਹਾਨੂੰ ਇੱਥੇ ਮਿਲ ਜਾਣਗੀਆਂ ਜੀ। ਲੈਸਾਂ ਦੀ ਵੀ ਅਲੱਗ। ਵੀਰ ਜੀ, ਕੀ ਰੇਟ ਹੈ ਲੈਸ ਦਾ?
ਕਿਵੇਂ ਰੋਲ ਦਾ ਮਤਲਬ? ਹਾਂਜੀ, 20 ਰੁਪਏ ਮੀਟਰ।
ਹਾਂਜੀ, ਆ ਵੀ 20 ਰੁਪਏ ਆ, 10 ਰੁਪਏ ਨੇ ਆ, 5 ਰੁਪਏ।
ਠੀਕ ਹੈ ਜੀ।
ਆ ਕਿੰਨੇ ਰੁਪਏ ਮੀਟਰ?
ਆ ਸਾਰੀ 5 ਰੁਪਏ ਮੀਟਰ ਦੇ ਵਿੱਚ ਤੁਹਾਨੂੰ ਇੱਥੇ ਲੈਸ ਮਿਲ ਜੂਗੀ। ਆ ਉਹ ਵੀ 10 ਰੁਪਏ ਮੀਟਰ ਦੇ ਵਿੱਚ ਤੇ ਆ ਵੀ, ਹਾਂ, 20 ਰੁਪਏ ਮੀਟਰ ਦੇ ਵਿੱਚ ਦੇਖੋ ਤੁਹਾਨੂੰ ਕਿੰਨੀ ਸੋਹਣੀ ਵਰਕ ਵਾਲੀ ਲੈਸ ਇੱਥੋਂ ਮਿਲ ਜੂਗੀ ਜੀ, ਓਨਲੀ 20 ਰੁਪਏ ਦੇ ਵਿੱਚ, 20 ਰੁਪਏ ਮੀਟਰ ਦੇ ਵਿੱਚ।
ਆਹ ਕਿੰਨੀ?
ਇਹ ਵੀ 20 ਰੁਪਏ ਮੀਟਰ ਦੇ ਹਿਸਾਬ ਨਾਲ ਆ।
ਉਹ
ਬਾਕੀ ਤੁਸੀਂ ਇੱਥੋਂ ਲਾਈਨਿੰਗ ਵਗੈਰਾ ਵੀ ਲੈ ਸਕਦੇ ਹੋ, ਜਿਵੇਂ ਆ ਫੁੱਲ ਵੈਲ ਦੀ ਲਾਈਨਿੰਗ ਜਸਟ ਤੁਹਾਨੂੰ 30 ਰੁਪਏ ਮੀਟਰ ਦੇ ਵਿੱਚ ਮਿਲ ਜੂਗੀ।
ਫੜਾਇਓ ਵੀਰੇ।
ਜਿਹੜਾ ਮਰਜ਼ੀ ਕਲਰ ਵਗੈਰਾ ਤੁਸੀਂ ਲੈ ਸਕਦੇ ਹੋ। ਫੁੱਲ ਵੈਲ ਦੀ ਲਾਈਨਿੰਗ ਹੈ ਇਹ ਜੀ, 30 ਰੁਪਏ ਮੀਟਰ ਦੇ ਵਿੱਚ ਦੇਖ ਸਕਦੇ।
ਆ ਦੇ ਬਾਜ਼ਾਰ 'ਚ 40-45 ਰੁਪਏ ਮੀਟਰ
ਇੱਥੋਂ ਵਿਕ ਰਹੀ।
ਵਿਕ ਰਹੀ ਹੈ ਇਹ, ਇੱਥੇ 30 ਰੁਪਏ ਮੀਟਰ ਮਿਲ ਜਾਣੀ ਹੈ ਜੀ ਤੁਹਾਨੂੰ।
ਬਾਕੀ ਮਾਰਕੀਟ ਤਾਂ ਬਹੁਤ ਵੱਡੀ ਸੀ, ਪਰ ਆਪਾਂ ਹੁਣ ਅੱਧ ਚੋਂ ਹੀ ਮੁੜ ਆਏ। ਤੇ ਆ ਵੀ ਲੋਅਰਾਂ ਵਗੈਰਾ ਬੱਚਿਆਂ ਦੀਆਂ 150-150 ਦੇ ਵਿੱਚ, ਪਜਾਮੇ 100-100 ਰੁਪਏ ਦੇ ਵਿੱਚ ਇੱਦਾਂ ਹੀ ਤੁਹਾਨੂੰ ਮਿਲ ਜਾਣਗੇ। ਬਾਕੀ ਆਹ ਸੂਟ ਵੀ ਮਿਲ ਜਾਣਗੇ ਤੁਹਾਨੂੰ ਇੱਥੇ ਸੈਮੀ ਸਟਿਚ ਅਲੱਗ ਅਲੱਗ ਰੇਂਜ ਦੇ ਵਿੱਚ। ਤੇ ਬਾਕੀ ਆਹ ਵਾਲਾ ਤੁਸੀਂ ਦੇਖ ਸਕਦੇ ਹੋ, ਜੈਂਟਸ ਪੈਂਟਾਂ ਵਗੈਰਾ ਵੀ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਜੀ। ਬਾਕੀ ਆ ਵੀ ਦੇਖੋ ਬੱਚਿਆਂ ਦੀਆਂ ਪੈਂਟਾਂ 100-100 ਰੁਪਏ ਦੇ ਵਿੱਚ ਅਲੱਗ ਅਲੱਗ ਰੇਂਜ ਦੇ ਵਿੱਚ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਲੋਅਰਾਂ ਉਹੀ 150-150 ਰੁਪਏ ਦੇ ਵਿੱਚ, ਸ਼ਰਟਾਂ ਵਗੈਰਾ ਫਿਰ ਆ ਗਈਆਂ ਅੱਗੇ ਛੋਟੇ ਬੱਚਿਆਂ ਦੇ ਕੱਪੜੇ। ਤੇ ਬਾਕੀ ਆ ਦੇਖੋ ਪਲਾਸਟਿਕ ਦੀਆਂ ਬੋਟਲਸ ਵਗੈਰਾ ਦਾ 100 ਰੁਪਏ ਦਾ ਸੈੱਟ, ਲੰਚ ਬਾਕਸ ਵਗੈਰਾ ਵੀ ਤੁਹਾਨੂੰ ਇੱਥੇ ਬੱਚਿਆਂ ਦੇ ਮਿਲ ਜਾਣਗੇ ਜੀ। ਤੇ ਬਾਕੀ ਫਿਰ ਅੱਗੇ ਜਿਵੇਂ ਆਹ ਜੁੱਤੀਆਂ ਆ ਗਈਆਂ, ਜਿਵੇਂ ਗਰਮੀ 'ਚ ਪਾਉਣ ਲਈ 200-200, 150-150 ਰੁਪਏ ਦੇ ਵਿੱਚ ਇੱਦਾਂ ਹੀ ਤੁਹਾਨੂੰ ਇੱਥੋਂ ਮਿਲ ਜੂਗੀ ਵੈਰਾਈਟੀ। ਬਾਕੀ ਆ ਬੱਚਿਆਂ ਦੇ ਬੂਟ 300-300 ਰੁਪਏ ਦੇ ਵਿੱਚ ਲਾਈਟਾਂ ਵਾਲੇ ਜੀ, ਵਿੱਚ ਲਾਈਟਾਂ ਜਗਦੀਆਂ ਨੇ। ਤੇ ਕਾਫੀ ਭੀੜ ਹੋ ਗਈ ਹੁਣ ਇੱਥੇ ਵੀ। ਹੁਣ ਆਪਾਂ ਚੱਲਦੇ ਹੋਏ ਅੱਗੇ। ਬਾਕੀ ਤੁਹਾਨੂੰ ਇਵੇਂ ਦੇ ਕੱਪ ਵਗੈਰਾ ਵੀ ਇੱਥੋਂ 100-100 ਦੀ ਰੇਂਜ ਦੇ ਵਿੱਚ ਮਿਲ ਜਾਣਗੇ ਜੀ, ਚੀਨੀ ਦੇ ਕੱਪ ਵਗੈਰਾ। ਕਿ ਜਿਵੇਂ ਆ ਪਲਾਸਟਿਕ ਦਾ ਸਮਾਨ ਸਟਾਰਟ ਹੋ ਗਿਆ ਜੀ। ਤੇ ਆ ਚੱਪਲਾਂ ਵਗੈਰਾ 100-100 ਦੇ ਵਿੱਚ ਆ। ਛੋਟੇ ਬੱਚਿਆਂ ਦੇ ਦੇਖੋ ਕਿੰਨੀਆਂ ਸੋਹਣੀਆਂ ਜੁੱਤੀਆਂ ਪਈਆਂ ਨੇ, ਬੂਟ ਵਗੈਰਾ ਸਾਰੇ ਅਲੱਗ-ਅਲੱਗ ਰੇਂਜ ਦੇ ਵਿੱਚ ਤੁਹਾਨੂੰ ਇੱਥੋਂ ਮਿਲ ਜਾਣਗੇ। ਬਾਕੀ ਇੱਕ ਤਰ੍ਹਾਂ ਦਾ ਐਂ ਦੇਖ ਲਓ ਵੀ ਜਿਵੇਂ ਮੇਲਾ ਹੀ ਭਰਿਆ ਹੋਇਆ ਇਹ ਇੱਦਾਂ ਦਾ। ਬਾਕੀ ਆਹ ਦੇਖੋ ਤੁਹਾਨੂੰ ਰੈਡੀਮੇਡ ਵੀ ਮਿਲ ਜਾਣਗੇ। ਬਾਕੀ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਆ ਚੱਪਲ ਵਗੈਰਾ, ਬੂਟ ਵਗੈਰਾ ਵੱਡਿਆਂ ਦੇ ਵੀ ਇੱਥੋਂ ਤੁਹਾਨੂੰ ਮਿਲ ਜਾਣਗੇ। ਤੇ ਜਾਣੀ ਕਿ ਰੇਂਜ ਸਾਰੀ ਉਹੀ ਆ, 200, 100, 150 ਇੱਥੋਂ ਤੱਕ। ਤੇ ਫਿਰ ਆਹ ਕੁੜਤੇ ਪਜਾਮੇ, ਜਿਵੇਂ ਤੁਹਾਨੂੰ ਕੁੜਤੇ ਨੇ ਇਹ, ਜਿਵੇਂ ਆਹ ਕੁੜਤੇ ਬਣੇ ਬਣੇ, ਕੀ ਰੇਂਜ ਹੈ ਇਹਨਾਂ ਦੀ ਵੀਰੇ?
ਆ ਗਈ ਆ ਲੇਡੀਜ਼ ਦੇ ਕੱਪੜੇ ਆ 200 300 ਚ ਤੁਹਾਨੂੰ ਇੱਦਾਂ ਦੇ ਕੁੜਤੇ ਮਿਲ ਜਾਣਗੇ।
ਤੇ ਤੁਹਾਨੂੰ ਆ 200 ਦਾ ਵਾਈਟ ਸੂਟ ਸਟਿਚ ਹੋਇਆ ਹੋਇਆ ਬੱਚੇ ਦਾ 200 ਦੀ ਰੇਂਜ ਦੇ ਵਿੱਚ। ਤੇ ਜਿਵੇਂ ਥੋੜਾ ਵੱਡਾ ਸਾਈਜ਼ ਲੈਣਾ ਤਾਂ ਉਹ 300 ਦੀ ਰੇਂਜ ਦੇ ਵਿੱਚ ਤੁਹਾਨੂੰ ਇੱਥੋਂ ਮਿਲ ਜੂਗਾ ਜੀ। ਜਿਵੇਂ ਆ ਛੋਟੇ ਬੱਚੇ ਦਾ ਵੀ ਉਹ ਹੈਗਾ। ਤੇ ਬਾਕੀ ਜਿਵੇਂ ਫਿਰ ਆਹ ਸ਼ਰਟਾਂ ਵਗੈਰਾ ਆ ਗਈਆਂ, ਆ ਕਾਟਨ ਦੇ ਸੂਟ ਵਗੈਰਾ ਆ ਗਏ ਹੁਣ 200-200, 250 ਦੀ ਰੇਂਜ ਦੇ ਵਿੱਚ, ਤੇ ਆਹ ਸਕਰਟਾਂ ਵਗੈਰਾ ਆ ਗਈਆਂ ਫਿਰ। ਬਾਕੀ ਆ ਸਕਰਟਾਂ 150-150 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਜੀ। ਚਾਹੇ ਤੁਸੀਂ ਇਹਦਾ ਪਲਾਜ਼ੋ ਬਣਾ ਸਕਦੇ ਹੋ ਜਾਂ ਤੁਸੀਂ ਐਜ ਏ ਸਕਰਟ ਹੀ ਰੱਖ ਸਕਦੇ ਹੋ ਇਹਨੂੰ, ਬਟ ਇਹ ਸਟਿਚ ਹੋਈਆਂ ਹੋਈਆਂ ਨੇ। ਨੀਚੇ ਇਹਨਾਂ ਦੇ ਵਰਕ ਵੀ ਹੋਇਆ ਹੋਇਆ ਦੇਖੋ। ਆਹ ਸਾਰੀ 150-150 ਰੁਪਏ ਦੇ ਵਿੱਚ ਮਿਲ ਜਾਊਗੀ ਤੁਹਾਨੂੰ। ਬਾਕੀ ਜਿਵੇਂ ਆ ਦੁਪੱਟੇ ਵਗੈਰਾ, ਉਹ ਵੀ 150 ਦੇ 2, 100 ਦਾ ਇੱਕ ਤੇ 200 ਦਾ ਵੀ ਆ। ਤੇ ਬਾਕੀ ਆ ਸੇਲ ਸਾਰੀ ਚੱਪਲਾਂ ਤੇ 100-100 ਰੁਪਏ ਦੇ ਵਿੱਚ ਤੇ ਆਹ 150-150 ਰੁਪਏ ਦੇ ਵਿੱਚ ਤੁਹਾਨੂੰ ਇੱਦਾਂ ਦਾ ਇੱਥੋਂ ਮਿਲ ਜੂਗਾ ਜੀ। ਤੇ ਬਾਕੀ ਇੱਥੇ ਜੇ ਤੁਸੀਂ ਹੁਣ ਘਰ ਲਈ ਚਟਾਈਆਂ ਵਗੈਰਾ ਲੈਣੀਆਂ ਨੇ, ਉਹ ਵੀ ਚੀਜ਼ ਇੱਥੇ ਤੁਹਾਨੂੰ ਮਿਲ ਜੂਗੀ। ਦੇਖੋ ਕਿੰਨੇ ਸੋਹਣੇ ਫਰਿੱਜ ਦੇ ਕਵਰ ਵਗੈਰਾ, ਚਟਾਈ ਵਗੈਰਾ, ਤੇ ਬਾਕੀ ਘਰ ਦੀ ਡੈਕੋਰੇਸ਼ਨ ਲਈ ਹੋਰ ਸਮਾਨ ਵੀ ਮਿਲ ਜੂ। ਬਾਕੀ ਆਪਾਂ ਜ਼ਿਆਦਾ ਸਾਜਰੇ ਆ ਕੇ ਥੋੜ੍ਹਾ ਜਿਹਾ, ਹਜੇ ਤਾਂ ਸੇਲਾਂ ਲੱਗ ਰਹੀਆਂ ਨੇ। ਤੇ ਆਹ ਚੱਪਲਾਂ ਫਿਰ 100-100 ਰੁਪਏ ਦੀ ਰੇਂਜ ਦੇ ਵਿੱਚ। ਬਾਕੀ ਆ ਚੂੜਿਆਂ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਕਿੰਨੇ ਸੋਹਣੇ ਸੋਹਣੇ ਚੂੜਿਆਂ ਦੇ ਡਿਜ਼ਾਈਨ ਓਨਲੀ 100-100 ਰੁਪਏ ਦੇ ਵਿੱਚ ਇੱਥੇ ਤੁਹਾਨੂੰ ਮਿਲ ਜਾਣਗੇ। ਬਾਕੀ ਇੱਦਾਂ ਦੇ ਸੈੱਟ ਵਗੈਰਾ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਜੀ। ਅਲੱਗ ਅਲੱਗ ਰੇਂਜ ਆ ਸਭ ਦੀ, ਬਟ ਆਹ ਚੂੜੇ ਸਾਰਾ ਜਿਹੜਾ ਮਰਜ਼ੀ ਲਓ, 100-100 ਦੀ ਰੇਂਜ ਦੇ ਵਿੱਚ ਇੱਥੇ ਤੁਹਾਨੂੰ ਮਿਲ ਜੂਗਾ ਸੈੱਟ। ਬਾਕੀ ਜਿਵੇਂ ਆਹ ਕੱਪ ਵਗੈਰਾ, ਇਹ ਵੀ ਤੁਹਾਨੂੰ 100-100 ਦੀ ਰੇਂਜ ਦੇ ਵਿੱਚ ਮਿਲ ਜੂਗਾ। ਬਾਕੀ ਜਿਵੇਂ ਆਹ ਵਾਲੇ ਸੂਟ ਆ ਗਏ, ਇੱਥੇ ਤੁਹਾਨੂੰ 200-200 ਦੀ ਰੇਂਜ ਦੇ ਵਿੱਚ ਮਿਲ ਜਾਣਗੇ। ਬਾਕੀ ਆ ਦੁਪੱਟੇ ਵੀ ਅਲੱਗ-ਅਲੱਗ ਰੇਂਜ ਦੇ ਵਿੱਚ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਦੁਪੱਟਿਆਂ ਦੇ ਡਿਜ਼ਾਈਨ, ਕਲਰ ਵਗੈਰਾ ਇੱਥੇ ਲੱਗੇ ਹੋਏ ਨੇ। ਤੇ ਬਾਕੀ ਆ ਸੂਟਾਂ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਰੇਂਜ ਆ। 500 ਤੋਂ ਸਟਾਰਟਿੰਗ ਹੋ ਜਾਂਦੀ ਹੈ ਇੱਥੇ ਵੀ, ਮਤਲਬ ਸਟਾਰਟਿੰਗ 200 ਤੋਂ ਹੋ ਜਾਂਦੀ ਹੈ, 500-500 ਦੀ ਰੇਂਜ ਤੱਕ ਦੇ ਸੂਟ ਨੇ ਇਹ ਇੱਥੇ। ਤੁਸੀਂ ਕਲਰ ਡਿਜ਼ਾਈਨ ਇਹਨਾਂ ਦੇ ਦੇਖ ਸਕਦੇ ਹੋ, ਕਿੰਨੇ ਸੋਹਣੇ ਸੋਹਣੇ ਨੇ। ਤੇ ਬਾਕੀ ਜਿਵੇਂ ਦੇਖ ਸਕਦੇ ਹੋ 200-200 ਰੁਪਏ ਦੇ ਸੂਟ ਤੇ ਆਹ ਵਾਲੇ ਤੁਹਾਨੂੰ 250-250 ਰੁਪਏ ਦੇ ਸੂਟ ਇੱਥੇ ਮਿਲ ਜਾਣਗੇ ਜੀ।
दुपट्टे वाला सूट 250 रुपये का। कॉटन का दुपट्टे वाला सूट 250 रुपये का। वेलवेट का सूट 100 रुपये का।
ਪੇਟੀਆਂ, ਅਲਮਾਰੀਆਂ, ਕੰਸੋਲ ਬੈੱਡ, ਗੱਦੇ, ਕੁਰਸੀਆਂ, ਟੇਬਲ, ਸਟੂਲ, ਘੋੜੀਆਂ, ਪੌੜੀਆਂ।
ਬਾਕੀ ਜਿਵੇਂ ਤੁਸੀਂ ਆਹ ਪੈਂਟਾਂ ਵਗੈਰਾ ਵੀ ਦੇਖ ਸਕਦੇ ਹੋ। ਨਹੀਂ ਬਸ। ਬਾਕੀ ਜਿਵੇਂ ਆਹ ਛੋਟੇ ਬੱਚਿਆਂ ਦੀਆਂ ਫਰਾਕਾਂ ਵਗੈਰਾ ਵੀ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਤੇ ਬੱਚਿਆਂ ਦੀਆਂ ਲੋਅਰਾਂ ਵਗੈਰਾ ਤਾਂ ਇੱਥੇ ਬਹੁਤ ਹੀ ਪਈਆਂ ਨੇ, ਬਹੁਤ ਹੀ ਕੁਆਂਟੀਟੀ ਤੁਹਾਨੂੰ ਮਿਲ ਜਾਣਗੀਆਂ। ਤੇ ਹੁਣ ਆਪਾਂ ਨਿਕਲ ਰਹੇ ਹਾਂ ਸੇਲ ਤੋਂ ਬਾਹਰ ਤਕਰੀਬਨ।
ਕੋਈ ਵੀ ਪੀਸ ਹੈ ਕੱਪੜੇ ਦਾ।
ਤੇ ਸੇਲ ਤਾਂ ਬਹੁਤ ਵੱਡੀ ਸੀ, ਪਰ ਆਪਾਂ ਇੰਨੀ ਜ਼ਿਆਦਾ ਵੀਡੀਓ ਹਜੇ ਕਵਰ ਨਹੀਂ ਕਰੀ ਹੈਗੀ। ਬਾਕੀ ਆ ਦੇਖੋ, ਜਿਵੇਂ ਤੁਹਾਨੂੰ ਲਾਈਨਿੰਗ ਵੀ ਮਿਲ ਜੂਗੀ ਇੱਥੇ, ਤੇ ਬਾਕੀ ਆਹ ਵਾਲੇ ਸੂਟ ਵੀ, ਕੁੜਤੇ ਪਜਾਮੇ ਵੀ ਇੱਥੇ ਤੁਹਾਨੂੰ ਮਿਲ ਜਾਣਗੇ। ਬਾਕੀ ਆ ਪੈਂਟ ਸ਼ਰਟ ਦੇ ਜਿਵੇਂ ਜੋੜੇ ਵਗੈਰਾ ਲੈਣੇ, ਉਹ ਵੀ ਤੁਹਾਨੂੰ ਮਿਲ ਜਾਣਗੇ ਇੱਥੇ ਜੀ। ਲਓ ਜੀ, ਹੁਣ ਆਪਾਂ ਨਿਕਲੇ ਸੇਲ ਤੋਂ ਬਾਹਰ ਤੇ ਕੀ ਕੁਛ ਲੈ ਲਿਆ ਆਪਾਂ ਨੇ, ਉਹ ਤੁਹਾਨੂੰ ਘਰੇ ਚੱਲ ਕੇ ਦਿਖਾਉਣੇ ਆ। ਤੇ ਹੁਣ ਮਿਲਦੇ ਆ ਤੁਹਾਨੂੰ ਘਰੇ ਜਾ ਕੇ ਜੀ। ਲਓ ਜੀ, ਆਪਾਂ ਮਲੇਰਕੋਟਲੇ ਆਈਏ ਤੇ ਨਰਸਰੀ 'ਚ ਨਾ ਜਾਈਏ ਤਾਂ ਹੋ ਨਹੀਂ ਸਕਦਾ। ਤੇ ਹੁਣ ਆਪਾਂ ਜਾ ਰਹੇ ਹਾਂ ਨਰਸਰੀ ਦੇ ਅੰਦਰ, ਥੋੜੇ ਬੂਟਿਆਂ ਬਾਰੇ ਪਤਾ ਕਰਨਾ ਸੀਗਾ। ਡੈਡੀ ਨੇ ਕਿਹਾ ਸੀਗਾ ਵੀ ਬੂਟਿਆਂ ਦਾ ਪਤਾ ਕਰਕੇ ਆਇਓ, ਉਹ ਪਤਾ ਕਰਦੇ ਹਾਂ ਜੀ। ਦੇਖੋ ਕਿੰਨੇ ਸੋਹਣੇ ਫਲਾਵਰ ਵਗੈਰਾ ਨੇ ਇਹਨਾਂ ਦੇ, ਕਿੰਨੇ ਸੋਹਣੇ ਕਲਰ। ਲਓ ਜੀ, ਬੂਟੇ ਇੱਥੇ ਸਾਰੇ ਮਿਲ ਜਾਣਗੇ। ਤੇ ਹੁਣ ਚੱਲਦੇ ਆਂ ਅੱਗੇ ਆਪਾਂ ਬੂਟੇ ਦੇਖਣ। ਤੇ ਬਹੁਤ ਬੜੀ ਨਰਸਰੀ ਹੈ ਇਹ ਵੀ। ਦੇਖੋ ਕਿੰਨੇ ਹੀ ਬੂਟੇ ਨੇ ਅਲੱਗ-ਅਲੱਗ ਫਲਾਵਰ, ਦੇਖੋ ਕਿੰਨੇ ਸੋਹਣੇ ਸੋਹਣੇ ਫਲਾਵਰ ਪਏ ਆ। ਪਾਮ ਵਗੈਰਾ ਕਿੰਨੇ ਸੋਹਣੇ ਸੋਹਣੇ ਨੇ। ਤੇ ਆ ਦੇਖੋ, ਇੱਥੇ ਵੀ ਜਾਣੀ ਕਿ 50 ਰੁਪਏ ਤੋਂ ਬੂਟਾ ਨਾ, 20 ਕੁ ਰੁਪਏ ਤੋਂ ਬੂਟਾ ਸਟਾਰਟ ਹੋ ਜਾਂਦਾ ਤੇ ਹਜ਼ਾਰਾਂ ਦੀ ਰੇਂਜ ਦੇ ਵਿੱਚ ਇਹਨਾਂ ਕੋਲ ਬੂਟੇ ਨੇ ਜੀ। ਜਿੰਨਾ ਬੂਟਾ ਵੱਡਾ ਓਨਾ ਰੇਟ ਜ਼ਿਆਦਾ, ਜਿੰਨਾ ਬੂਟਾ ਛੋਟਾ ਓਨਾ ਰੇਟ ਘੱਟ। ਲਓ ਜੀ, ਹੁਣ ਨਰਸਰੀ 'ਚੋਂ ਅਸੀਂ ਬਾਹਰ ਆ ਰਹੇ ਹਾਂ। ਨਰਸਰੀ ਦੇ ਵਿੱਚ ਅਸੀਂ ਬੂਟੇ ਪਤਾ ਕਰੇ ਸੀ। ਐਪਲ ਦਾ ਬੂਟਾ ਵੀ ਇਹਨਾਂ ਕੋਲ ਮਿਲ ਜੂ 200 ਦੇ ਵਿੱਚ, ਆਵਾਕੋਟਾ ਦਾ ਵੀ ਮਿਲ ਜੂ 200 ਦੇ ਵਿੱਚ, ਆਲੂ ਬੁਖਾਰਾ ਵੀ 200 ਦੇ ਵਿੱਚ, ਸੌਰੀ ਆਵਾਕੋਟਾ 350 ਦਾ, ਪਾਮ ਵਗੈਰਾ 350, 400 ਦਾ, ਕੋਈ 9000 ਦਾ ਬੂਟਾ ਵੀ ਹੈ ਇੱਥੇ, 70,000 ਦਾ ਬੂਟਾ ਵੀ ਆ। ਜਿਵੇਂ ਆਹ ਵਾਲਾ ਬੂਟਾ ਤੁਸੀਂ ਦੇਖ ਸਕਦੇ ਹੋ, 70,000 ਦੀ ਰੇਂਜ ਦੇ ਵਿੱਚ ਬੂਟਾ ਇਹਨਾਂ ਕੋਲੇ, ਤੇ ਉਹਦੇ ਨਾਲ ਜਿਹੜੇ ਉਹ 9-9 ਹਜ਼ਾਰ ਦੀ ਰੇਂਜ ਦੇ ਵਿੱਚ ਬੂਟੇ ਨੇ। ਸ਼ੌਂਕ ਦਾ ਕੋਈ ਮੁੱਲ ਨਹੀਂ। ਲਓ ਜੀ, ਹੁਣ ਆਪਾਂ ਮੰਮੀ ਨੂੰ ਸ਼ਾਪਿੰਗ ਦਿਖਾਉਂਦੇ ਹੋਏ ਦੋ ਸੂਟ ਤਾਂ ਪਾ ਲਿਆਂਦੇ ਸੀਗੇ, ਸੋਹਣੇ ਲੱਗੇ।
ਬਹੁਤ ਵਧੀਆ ਕਾਟਨ ਹੈ ਇਹ।
ਕੱਪੜਾ ਵਧੀਆ ਨਾ ਮੈਂ?
ਹਾਂ, ਪਿਓਰ ਕਾਟਨ ਦੇ ਨੇ। ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦਾ।
ਬਾਕੀ ਉਹਨਾਂ ਨੇ ਕਲਰ ਡਿਜ਼ਾਈਨ ਬੁਰ ਦੀ ਵੀ ਗਾਰੰਟੀ ਦਿੱਤੀ ਆ।
ਅੱਛਾ।
ਹਾਂ, ਵੀ ਜੇ ਕਲਰ ਜਾਂ ਬੁਰ ਆ ਗਿਆ ਕੱਪੜੇ ਤੇ ਜਾਂ ਕਲਰ ਫੇਡ ਹੋ ਗਿਆ ਵੀ ਵਾਪਸ ਕਰ ਜਿਓ।
ਵੀ ਵਾਪਸ ਕਰਾਂਗੇ।
ਹਾਂ।
ਵਧੀਆ।
ਬਾਕੀ ਹੁਣ ਇੱਕ ਵਾਰ ਵਰਤ ਕੇ ਪਤਾ ਲੱਗੂਗਾ ਹਨਾ।
ਨਹੀਂ, ਕਾਟਨ ਤਾਂ ਬਹੁਤ ਵਧੀਆ ਲੱਗਦਾ ਦੇਖਣ ਨੂੰ ਤਾਂ।
ਹਾਂ, ਤੇ ਇੱਕ ਉਹ ਲਿਆਂਦਾ ਸੀਗਾ, ਆਹ ਮੈਚਿੰਗ ਲੈ ਲਿਆ ਸੀ ਮੈਂ, ਉਹ ਆਲ ਓਵਰ ਲੈ ਲਿਆ ਸੀ। ਉਹ ਵੀ ਚਾਹੇ ਆਪਾਂ ਮੈਚਿੰਗ ਸਲਵਾਰ ਨਾਲ ਲੈ ਸਕਦੇ ਸੀ। ਇੱਕ ਆ ਲਿਆਂਦਾ ਸੀ।
ਇਹਨੂੰ ਲਾਈਨਿੰਗ ਲੱਗੂ।
ਇਹਨੂੰ ਲਾਈਨਿੰਗ ਲੱਗੂ।
ਹਾਂ, ਇਹ ਵੀ ਮੈਚਿੰਗ ਵੀ ਹੋ ਸਕਦੀ ਜਿਹੜੀ ਨਾਲ ਮਰਜ਼ੀ, ਗੋਲਡਨ ਨਾਲ ਜ਼ਿਆਦਾ ਗੋਲਡਨ ਨਾਲ ਵੀ। ਉਹ ਆਲ ਓਵਰ ਸੂਟ ਵੀ ਬਹੁਤ
ਸੋਹਣਾ ਲੱਗੂਗਾ, ਹਾਂ।
ਬਾਕੀ ਆਹ ਦੁਪੱਟੇ ਨੇ, ਹੈਂ?
ਆਹ ਦੁਪੱਟੇ, ਹਾਂ।
ਚਲੋ ਜੀ, ਹੁਣ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿਵੇਂ ਦੇ ਲੱਗੇ ਸੂਟ। ਤੇ ਚਲੋ ਬਾਕੀ ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ।